ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੇ ਸਾਹਮਣੇ ਇੱਕ ਅਜਿਹੀ ਕਹਾਣੀ ਹੈ ਜੋ ਨਾ ਸਿਰਫ ਤੁਹਾਡੇ ਦਿਲ ਨੂੰ ਛੂਹ ਜਾਵੇਗੀ, ਸਗੋਂ ਤੁਹਾਨੂੰ ਸੋਚਣ ਲਈ ਵੀ ਮਜਬੂਰ ਕਰ ਦੇਵੇਗੀ। ਕਲਪਨਾ ਕਰੋ, ਇੱਕ ਨੌਜਵਾਨ ਜਿਸ ਦੇ ਸੁਪਨੇ ਕੈਨੇਡਾ ਦੀ ਧਰਤੀ ਤੇ ਉੱਚੀ ਉਡਾਣ ਭਰਨ ਦੇ ਸਨ, ਪਰ ਇੱਕ ਦਿਨ ਅਚਾਨਕ ਉਸ ਦੀ ਜ਼ਿੰਦਗੀ 'ਚ ਇੱਕ ਅਜਿਹਾ ਮੋੜ ਆਉਂਦਾ ਹੈ ਜੋ ਸਭ ਕੁਝ ਬਦਲ ਦਿੰਦਾ ਹੈ। ਇਹ ਕਹਾਣੀ ਸਿਰਫ ਉਸ ਇੱਕ ਨੌਜਵਾਨ ਦੀ ਨਹੀਂ, ਸਗੋਂ ਲੱਖਾਂ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਦੀ ਹੈ, ਜਿਨ੍ਹਾਂ ਦੇ ਦਿਲ ਅੱਜ ਵੀ ਇੱਕ ਸਵਾਲ ਨਾਲ ਧੜਕਦੇ ਹਨ। ਕੀ ਕੈਨੇਡਾ ਦੀ ਨਵੀਂ ਸਰਕਾਰ ਉਹਨਾਂ ਦੇ ਸੁਪਨਿਆਂ ਨੂੰ ਨਵੀਂ ਆਸ ਦੇਵੇਗੀ ਜਾਂ ਫਿਰ ਪਿਛਲੇ ਸਾਲਾਂ ਵਾਂਗ ਹੀ ਉਡੀਕ ਅਤੇ ਨਿਰਾਸ਼ਾ ਦਾ ਸਿਲਸਿਲਾ ਜਾਰੀ ਰਹੇਗਾ? ਚੱਲੋ ਅੱਜ ਅਸੀਂ ਇਸ ਉੱਪਰ ਖੁੱਲ੍ਹ ਕੇ ਗੱਲ ਕਰਦੇ ਹਾਂ। ਅੱਜ 16 ਮਈ 2025 ਦਾ ਦਿਨ ਹੈ ਅਤੇ ਕੱਲ੍ਹ ਹੀ ਕੈਨੇਡਾ ਦੀ ਨਵੀਂ ਪਾਰਲੀਮੈਂਟ ਦਾ ਐਲਾਨ ਹੋਇਆ। ਨਵੇਂ ਇਮੀਗ੍ਰੇਸ਼ਨ ਮੰਤਰੀ ਦੀ ਨਿਯੁਕਤੀ ਦੀ ਖਬਰ ਵੀ ਆਈ ਅਤੇ ਇਸ ਨਾਲ ਹੀ ਪੰਜਾਬੀਆਂ ਦੇ ਦਿਲਾਂ 'ਚ ਇੱਕ ਨਵੀਂ ਉਮੀਦ ਜਾਗੀ। ਪਰ ਸਵਾਲ ਇਹ ਹੈ ਕਿ ਇਹ ਨਵੀਂ ਸਰਕਾਰ ਸੱਚਮੁੱਚ ਕੁਝ ਬਦਲੇਗੀ ਜਾਂ ਫਿਰ ਇਹ ਸਿਰਫ ਇੱਕ ਹੋਰ ਵਾਅਦਾ ਹੈ ਜੋ ਸਮੇਂ ਨਾਲ ਧੁੰਦਲਾ ਜਾਵੇਗਾ? ਮੈਂ ਅੱਜ ਤੁਹਾਨੂੰ ਕੁਝ ਵੱਡੀਆਂ ਖਬਰਾਂ ਦੱਸਣ ਜਾ ਰਿਹਾ ਜੋ ਤੁਹਾਡੇ ਲਈ ਬਹੁਤ ਜ਼ਰੂਰੀ ਹਨ, ਜੋ ਤੁਹਾਨੂੰ ਇਸ ਸਵਾਲ ਦਾ ਜਵਾਬ ਲੱਭਣ 'ਚ ਮਦਦ ਕਰਨਗੀਆਂ। ਕੱਲ੍ਹ ਦੀ ਗੱਲ ਹੈ ਜਦੋਂ ਨਵੀਂ ਸਰਕਾਰ ਦੇ ਆਉਣ ਦੀ ਖਬਰ ਨਾਲ ਹੀ ਵੀਜ਼ਾ ਅਰਜ਼ੀਆਂ ਦੇ ਨਤੀਜਿਆਂ 'ਚ ਇੱਕ ਅਜੀਬ ਜਿਹੀ ਹਲਚਲ ਮਹਿਸੂਸ ਹੋਈ। ਸਾਡੇ ਜਾਣ ਪਹਿਚਾਣ 'ਚ ਚਾਰ ਵਿਜ਼ਟਰ ਵੀਜ਼ਿਆਂ ਦੀਆਂ ਮਨਜ਼ੂਰੀਆਂ ਮਿਲੀਆਂ ਅਤੇ ਇਹ ਕੋਈ ਆਮ ਗੱਲ ਨਹੀਂ ਸੀ। ਇਹ ਪ੍ਰੋਫਾਈਲਜ਼ ਉਹ ਸਨ ਜਿਨ੍ਹਾਂ 'ਚੋਂ ਇੱਕ ਨੂੰ ਤਿੰਨ ਵਾਰ ਰੱਦ ਕੀਤਾ ਜਾ ਚੁੱਕਾ ਸੀ। ਇੱਕ ਅਰਜ਼ੀ ਜੋ 28 ਮਈ ਨੂੰ ਦਾਖਲ ਕੀਤੀ ਗਈ ਸੀ ਅਤੇ ਦੋ ਹੋਰ ਜੋ ਮਈ ਦੀ ਸ਼ੁਰੂਆਤ 'ਚ ਲਾਈਆਂ ਗਈਆਂ ਸਨ, ਇਹਨਾਂ ਨੂੰ ਸਿਰਫ 12 ਦਿਨਾਂ 'ਚ ਨਤੀਜਾ ਮਿਲ ਗਿਆ। ਹੈਰਾਨੀ ਦੀ ਗੱਲ ਇਹ ਸੀ ਕਿ ਇੱਕ ਸਟੂਡੈਂਟ ਵੀਜ਼ਾ ਜੋ 11 ਦਿਨ ਪਹਿਲਾਂ ਦਾਖਲ ਕੀਤਾ ਗਿਆ ਸੀ, ਉਹ ਵੀ ਮਨਜ਼ੂਰ ਹੋ ਗਿਆ। ਇਹ ਤੇਜ਼ੀ, ਇਹ ਬਦਲਾਅ, ਕੀ ਇਹ ਸਿਰਫ ਇੱਕ ਸੰਜੋਗ ਹੈ ਜਾਂ ਸੱਚਮੁੱਚ ਨਵੀਂ ਸਰਕਾਰ ਦੀ ਸੋਚ ਦਾ ਅਸਰ? ਮੇਰੇ ਦਿਲ 'ਚ ਵੀ ਇਹ ਸਵਾਲ ਉੱਠ ਰਿਹਾ ਸੀ ਅਤੇ ਮੈਂ ਜਾਣਦਾ ਹਾਂ ਤੁਹਾਡੇ ਦਿਲ 'ਚ ਵੀ ਇਹੀ ਗੱਲ ਚੱਲ ਰਹੀ ਹੋਵੇਗੀ। ਚੱਲੋ ਹੁਣ ਇਸ ਨੂੰ ਥੋੜ੍ਹਾ ਹੋਰ ਡੂੰਘਾਈ 'ਚ ਲੈ ਜਾਈਏ। ਪਿਛਲੇ ਸਾਲਾਂ 'ਚ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੇ ਕਿੰਨੀਆਂ ਮੁਸ਼ਕਲਾਂ ਨਹੀਂ ਝੱਲੀਆਂ। ਸਟੂਡੈਂਟ ਵੀਜ਼ਿਆਂ ਦੀਆਂ ਅਰਜ਼ੀਆਂ ਦਾ ਰੱਦ ਹੋਣਾ, ਵਿਜ਼ਟਰ ਵੀਜ਼ਿਆਂ ਤੇ ਮਾਪਿਆਂ ਦਾ ਆਪਣੇ ਬੱਚਿਆਂ ਨੂੰ ਮਿਲਣ ਦਾ ਸੁਪਨਾ ਟੁੱਟਣਾ ਅਤੇ ਸਭ ਤੋਂ ਵੱਡੀ ਗੱਲ, ਕਈ ਵਿਦਿਆਰਥੀਆਂ ਤੇ ਡਿਪੋਰਟੇਸ਼ਨ ਦਾ ਖਤਰਾ ਮੰਡਰਾਉਣਾ। ਇਹ ਸਭ ਇੱਕ ਅਜਿਹੀ ਹਨੇਰੀ ਵਰਗਾ ਸੀ ਜਿਸ 'ਚ ਹਰ ਪਾਸੇ ਸਿਰਫ ਅਨਿਸ਼ਚਿਤਤਾ ਅਤੇ ਡਰ ਦੀ ਛਾਇਆ ਸੀ। ਮੈਂ ਯਾਦ ਕਰਦਾ ਹਾਂ ਇੱਕ ਪਿਤਾ ਦੀ ਉਹ ਗੱਲ ਜਿਸ ਨੇ ਆਪਣੇ ਬੇਟੇ ਦੇ ਸਟੂਡੈਂਟ ਵੀਜ਼ੇ ਲਈ ਸਾਰੀ ਜਮ੍ਹਾਂ ਪੂੰਜੀ ਖਰਚ ਦਿੱਤੀ, ਪਰ ਅਰਜ਼ੀ ਰੱਦ ਹੋਣ ਨੇ ਉਸ ਦੇ ਸੁਪਨਿਆਂ ਨੂੰ ਚਕਨਾਚੂਰ ਕਰ ਦਿੱਤਾ। ਉਸ ਦੀ ਆਵਾਜ਼ 'ਚ ਉਹ ਦਰਦ ਅਜੇ ਵੀ ਮੇਰੇ ਕੰਨਾਂ 'ਚ ਗੂੰਜਦਾ ਹੈ। ਪਰ ਅੱਜ ਜਦੋਂ ਮੈਂ ਇਹਨਾਂ ਨਵੇਂ ਵੀਜ਼ਾ ਨਤੀਜਿਆਂ ਬਾਰੇ ਸੋਚਦਾ ਹਾਂ, ਮੈਨੂੰ ਇੱਕ ਚਮਕਦੀ ਕਿਰਨ ਨਜ਼ਰ ਆਉਂਦੀ ਹੈ। ਨਵੀਂ ਸਰਕਾਰ, ਜਿਸ 'ਚ ਪੰਜਾਬੀ ਅਤੇ ਭਾਰਤੀ ਮੂਲ ਦੇ ਮੰਤਰੀਆਂ ਦੀ ਮੌਜੂਦਗੀ ਹੈ, ਸ਼ਾਇਦ ਇੱਕ ਨਵਾਂ ਰਾਹ ਖੋਲ੍ਹਣ ਦੀ ਸੋਚ ਰਹੀ ਹੈ। ਮਾਰਕ ਕਾਰਨੀ ਦੀ ਅਗਵਾਈ 'ਚ ਇਮੀਗ੍ਰੇਸ਼ਨ ਨੀਤੀਆਂ 'ਚ ਕੀ ਬਦਲਾਅ ਆਉਣਗੇ, ਇਹ ਅਜੇ ਪੂਰੀ ਤਰ੍ਹਾਂ ਸਪਸ਼ਟ ਨਹੀਂ, ਪਰ ਜੋ ਸੰਕੇਤ ਮਿਲ ਰਹੇ ਨੇ, ਉਹ ਇੱਕ ਨਵੀਂ ਸ਼ੁਰੂਆਤ ਦੀ ਗੱਲ ਕਰਦੇ ਨੇ। ਮੈਂ ਯਾਦ ਕਰਦਾ ਹਾਂ ਇੱਕ ਮਾਂ ਦੀ ਉਹ ਚਿੱਠੀ ਜਿਸ 'ਚ ਉਸ ਨੇ ਆਪਣੇ ਬੇਟੇ ਨੂੰ ਮਿਲਣ ਲਈ ਵਿਜ਼ਟਰ ਵੀਜ਼ਾ ਮੰਗਿਆ ਸੀ। ਉਸ ਦੀਆਂ ਸਤਰਾਂ 'ਚ ਉਮੀਦ ਦੇ ਨਾਲ-ਨਾਲ ਰੱਦ ਹੋਣ ਦਾ ਡਰ ਵੀ ਸੀ। ਅੱਜ ਜਦੋਂ ਮੈਂ ਸੋਚਦਾ ਹਾਂ ਕਿ ਚਾਰ ਵਿਜ਼ਟਰ ਵੀਜ਼ੇ ਮਨਜ਼ੂਰ ਹੋਏ, ਮੇਰਾ ਦਿਲ ਉਸ ਮਾਂ ਵਰਗੀਆਂ ਹਜ਼ਾਰਾਂ ਮਾਵਾਂ ਅਤੇ ਪਿਤਾਵਾਂ ਲਈ ਖੁਸ਼ੀ ਨਾਲ ਭਰ ਜਾਂਦਾ ਹੈ। ਪਰ ਸਵਾਲ ਅਜੇ ਵੀ ਬਾਕੀ ਹਨ। ਕੀ ਇਹ ਬਦਲਾਅ ਸਟੂਡੈਂਟ ਵੀਜ਼ਿਆਂ ਤੇ ਵੀ ਅਸਰ ਪਾਵੇਗਾ? ਕੀ ਉਹ ਵਿਦਿਆਰਥੀ ਜਿਨ੍ਹਾਂ ਤੇ ਡਿਪੋਰਟੇਸ਼ਨ ਦੀ ਤਲਵਾਰ ਲਟਕ ਰਹੀ ਹੈ, ਕੁਝ ਰਾਹਤ ਮਹਿਸੂਸ ਕਰ ਸਕਣਗੇ? ਅਤੇ ਸਭ ਤੋਂ ਅਹਿਮ, ਕੀ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਮਿਲਣ ਦਾ ਮੌਕਾ ਮਿਲੇਗਾ ਜਿਨ੍ਹਾਂ ਨੂੰ ਸਾਲਾਂ ਤੋਂ ਵੇਖਣ ਦੀ ਹਸਰਤ ਅਧੂਰੀ ਹੈ? ਇਹ ਸਭ ਸਵਾਲ ਅਜੇ ਵੀ ਹਵਾ 'ਚ ਲਟਕ ਰਹੇ ਨੇ, ਪਰ ਜੋ ਨਤੀਜੇ ਅੱਜ ਸਾਹਮਣੇ ਆਏ ਨੇ, ਉਹ ਇੱਕ ਨਵੀਂ ਆਸ ਜਗਾਉਂਦੇ ਨੇ। ਮੈਂ ਇੱਕ ਸੁਝਾਅ ਵੀ ਦੇਣਾ ਚਾਹਾਂਗਾ, ਜੇ ਤੁਸੀਂ ਸਟੂਡੈਂਟ ਵੀਜ਼ੇ ਲਈ ਯੋਗ ਹੋ, ਤਾਂ ਵਿਜ਼ਟਰ ਵੀਜ਼ੇ ਤੇ ਜੁਗਾੜ ਕਰਨ ਦੀ ਬਜਾਏ ਸਟੂਡੈਂਟ ਵੀਜ਼ੇ ਤੇ ਹੀ ਅਰਜ਼ੀ ਦਿਓ, ਕਿਉਂਕਿ ਕੈਨੇਡਾ 'ਚ ਪਹੁੰਚ ਕੇ ਵੀਜ਼ਾ ਬਦਲਣਾ ਆਸਾਨ ਨਹੀਂ। ਇਹ ਸਮਾਂ ਸਹੀ ਫੈਸਲਿਆਂ ਦਾ ਹੈ, ਤਾਂ ਜੋ ਤੁਹਾਡੇ ਸੁਪਨੇ ਸੁਰੱਖਿਅਤ ਰਹਿਣ। ਅਤੇ ਹਾਂ, ਜੇ ਤੁਹਾਡੇ ਮਨ 'ਚ ਕੋਈ ਸਵਾਲ ਜਾਂ ਡਰ ਹੈ, ਤਾਂ ਸਹੀ ਸਲਾਹ ਲੈਣਾ ਨਾ ਭੁੱਲੋ। ਅਸੀਂ ਅਜੇ ਇਸ ਕਹਾਣੀ ਦੇ ਅਗਲੇ ਮੋੜ ਦੀ ਉਡੀਕ 'ਚ ਹਾਂ, ਪਰ ਇੱਕ ਗੱਲ ਪੱਕੀ ਹੈ, ਜਦੋਂ ਦਿਲ 'ਚ ਆਸ ਅਤੇ ਸੱਚੀ ਲਗਨ ਹੋਵੇ, ਤਾਂ ਰਾਹ ਜ਼ਰੂਰ ਨਿਕਲਦੇ ਨੇ। ਜੇ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੈ, ਤਾਂ ਸਾਡੇ ਨਾਲ ਜੁੜੇ ਰਹੋ, ਕਿਉਂਕਿ ਅਸੀਂ ਅਜਿਹੀਆਂ ਹੀ ਸੱਚੀਆਂ, ਦਿਲ ਨੂੰ ਛੂਹਣ ਵਾਲੀਆਂ ਕਹਾਣੀਆਂ ਅਤੇ ਅਪਡੇਟਸ ਤੁਹਾਡੇ ਲਈ ਲਿਆਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।